Akhar ਤੇ ਨਾ ਤੁਸੀਂ ਦੋਨੇ ਬਾਈਆਂ ਦੀ ਵੀਡੀਓ ਦੇਖੀ, ਦੋਨਾਂ ਦੀ ਕਣਕ ਨੂੰ ਅੱਗ ਲੱਗੀ ਸੀ। ਹਾਲਤ ਉਸ ਵੇਲੇ ਦੇਖੀ ਨਹੀਂ ਜਾ ਰਹੀ ਸੀ ਕਿਉਂਕਿ ਬਾਈ ਐਡਾ ਨੁਕਸਾਨ ਹੋਇਆ ਹੋਵੇ, ਪਰ ਉਹ ਤੋਂ ਬਾਅਦ ਇਹਨਾਂ ਦੇ ਪਿੰਡ ਨੇ ਏਕੇ ਦਾ ਸਬੂਤ ਦਿੱਤਾ, ਇਕੱਠੇ ਹੋ ਕੇ ਭਰਾਵਾਂ ਦਾ ਸਾਥ ਦਿੱਤਾ।
ਤੇ ਪਿੰਡ ਸਮੇਤ ਦੁਨੀਆ ਦੇ ਕੋਨੇ-ਕੋਨੇ ਤੋਂ ਜਾਣੀ ਸਾਡੇ ਨਾਲ ਹਰੇਕ ਬੰਦੇ ਦੀ ਹਮਦਰਦੀ ਸੀ ਤੇ ਹਰੇਕ ਬੰਦੇ ਨੇ ਸਾਨੂੰ ਇਹ ਆਖਿਆ ਵੀ ਯਾਰ ਕੋਈ ਗੱਲ ਨਹੀਂ, ਜੇ ਦੁੱਖ ਪੈ ਗਿਆ ਤਾਂ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜੀ ਉਸ ਦਿਨ ਦੁੱਖ ਦੀ ਘੜੀ ਸੀ, ਜਾਣੀ ਜਦੋਂ ਆਪਾਂ ਸੋਚਦੇ ਸੀ ਨਾ, ਮਨ ਨੂੰ ਹਲੂਣਾ ਪੈਂਦਾ ਸੀ ਵੀ ਯਾਰ ਜ਼ਿਮੀਂਦਾਰ ਦੀ ਜਿਹੜੀ ਫਸਲ ਹੁੰਦੀ ਹੈ, ਜਿਹੜਾ ਬੰਦਾ ਨਿਰਾ ਖੇਤੀ 'ਤੇ ਨਿਰਭਰ ਆ, ਉਹਨੂੰ ਪਤਾ ਹੀ ਹੈ ਵੀ ਖੇਤੀ ਦੇ ਵਿੱਚੋਂ ਕਿੰਨੀ ਕੁ ਕਮਾਈ ਹੈ।
ਤੁਹਾਨੂੰ ਕੋਈ ਵੀਡੀਓ ਤੋਂ ਬਾਅਦ ਕੋਈ ਬਾਹਰੋਂ ਮਦਦ ਆਈ ਕਿਸੇ ਤਰ੍ਹਾਂ ਦੀ?
ਹਾਂ, ਬਾਹਰੋਂ ਸਾਨੂੰ ਬੜੀ ਮਦਦ ਆਈ, ਕਿਉਂਕਿ ਜੇ ਆਪਾਂ ਗੱਲ ਕਰੀਏ ਵੀ ਦਾਨੀ ਸੱਜਣਾ ਦੀ, ਸਾਨੂੰ 50 ਰੁਪਈਆਂ ਤੋਂ ਲੈ ਕੇ 20,000 21,000 ਰੁਪਈਏ ਤੱਕ ਦੀ ਅਮਾਊਂਟ ਦੀ ਵੀ ਮਦਦ ਆਈ। ਇਹ ਕੁੱਲ ਮਿਲਾ ਕੇ ਸਾਡੇ ਕੋਲੇ 75,000 ਰੁਪਈਏ ਦੀ ਅਮਾਊਂਟ ਆ ਚੁੱਕੀ ਹੈ।
ਵੀ ਭਾਈ ਅਸੀਂ ਵੀ ਤੁਹਾਡੇ ਨਾਲ ਵਾਅਦਾ ਕਰਿਆ ਸੀ ਵੀ ਜੋ ਵੀ ਸਾਨੂੰ ਇਸ ਵੀਡੀਓ ਤੋਂ ਪੈਸੇ ਆਉਣਗੇ, ਜਦੋਂ ਆਪਾਂ ਲਾਸਟ ਟਾਈਮ ਕਰੀ ਸੀ, ਅਸੀਂ ਉਹ ਤੁਹਾਡੇ ਲਈ ਹੀ ਅਵੇਲੇਬਲ ਕਰਾਵਾਂਗੇ। ਬਾਈ ਆ ਤੁਸੀਂ ਦੋਨਾਂ ਲਈ, ਤੁਸੀਂ ਆਪਦਾ ਦੇਖ ਲਿਓ ਜਿਵੇਂ, ਸਾਨੂੰ ਉਹ ਤੋਂ ਕੋਈ ਮਤਲਬ ਨਹੀਂ। ਬਾਈ ਦਾ ਹੋ ਜੂ ਤਕਰੀਬਨ ਇਹਨਾਂ ਦਾ।
ਪਿੰਡ ਵੈਸੇ ਸਾਡਾ ਛੋਟਾ ਹੀ ਜਿਹੜਾ, ਬਾਹਲਾ ਪਿੰਡ ਨਹੀਂ ਗਾ ਵੱਡਾ, ਪਰ ਪਿੰਡ ਦੇ ਹਿਸਾਬ ਨਾਲ ਵੀ ਇਹਨਾਂ ਦੇ ਇੰਨਾ ਇਹ ਤੋਂ ਭਰਪਾਈ ਹੋ ਜੂਗੀ, ਕਿਉਂਕਿ ਕੁਛ ਨੇ ਜਿਵੇਂ ਕਿੱਲਾ ਮੰਨ ਲਓ ਕਿਸੇ ਕੋਲੇ 4 ਕਿੱਲੇ ਆਂਦੇ, ਉਹਨੇ 500 ਵੀ ਦੇਤਾ, ਵੀ ਵੱਧ ਹੀ ਦੇਤਾ 100। ਇਸ ਹਿਸਾਬ ਨਾਲ ਸਾਰਿਆਂ ਨੇ ਵੱਧ ਹੀ ਦਿੱਤੇ, ਘੱਟ ਕਿਸੇ ਨੇ ਨਹੀਂ ਦਿੱਤਾ।
ਆਪਣਾ ਪਿੰਡਾਂ ਵਾਲਾ ਆ ਬੀਮਾ ਸਭ ਤੋਂ ਵਧੀਆ ਵੈਸੇ ਫਸਲ ਦਾ, ਜਿਹੜਾ ਵੀ ਜੇ ਆਪਾਂ ਦੁੱਖ ਵੇਲੇ ਇਕੱਠੇ।
ਇਹ ਨਾ ਜਦੋਂ ਮਤਲਬ ਪਿੰਡ ਨੇ ਤਾਂ ਦੇਣੀ ਹੈ, ਜਦੋਂ ਬਾਹਰਲਾ ਫੰਡ ਹੁੰਦਾ ਉਹ ਵੀ ਉਹਨਾਂ ਦੀ ਮਤਲਬ ਕਿ ਮਤਲਬ ਮੰਨ ਕੇ ਚੱਲੋ ਪੈਰ ਖੜ੍ਹੇ ਕਰਨ ਲਈ ਦਿੱਤਾ ਜਾਂਦਾ ਮਤਲਬ ਕਿ। ਤੇ ਮੈਂ ਤਾਂ ਇਹ ਕਹਿੰਦਾ ਵੀ ਵੱਧ ਚੜ੍ਹ ਕੇ ਇਸ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਜੋ ਆਪਣਾ ਵੀਰ ਭਰਾ ਤੇ ਉਹਦਾ ਨੁਕਸਾਨ ਦੀ ਭਰਪਾਈ ਹੋ ਜੇ, ਉਹ ਪੈਰਾਂ ਸਿਰ ਆਪਦਾ ਮਤਲਬ ਖੜ੍ਹਾ ਹੋ ਜੇ।
ਯਾਰ ਤੁਸੀਂ ਬਾਅਦ ਚ ਬੰਦੇ ਨੂੰ ਜੋ ਮਰਜ਼ੀ ਦੇਈ ਚੱਲੋ, ਗੱਲ ਉਸ ਮੌਕੇ ਤੇ ਆ, ਮੌਕੇ ਤੇ ਆ ਕੇ ਇਹ ਵੀ ਨਹੀਂ ਮੈਂ ਕਹਿੰਦਾ ਵੀ ਜੇ ਕਿਸੇ ਤੋਂ ਪੈਸੇ ਨਹੀਂ ਦਿੱਤੇ ਜਾਂਦੇ ਕੋਈ ਨਹੀਂ, ਤੁਹਾਡੇ ਤੋਂ ਸ਼ਬਦ ਕੀ ਆ ਉਹ ਬੰਦਿਆਂ ਨਾਲ? ਤੁਸੀਂ ਉਹ ਬੰਦਿਆਂ ਨੂੰ ਆ ਕੇ ਕਹਿਣੇ ਵੀ ਬਾਈ ਯਾਰ ਭਾਣਾ ਹੋ ਗਿਆ, ਤੇਰੇ ਨਾਲ ਖੜ੍ਹੇ ਹਾਂ। ਦੋ ਸ਼ਬਦ ਤੁਹਾਡੇ ਬਹੁਤ ਕੁਝ ਬਦਲ ਸਕਦੇ ਹੁੰਦੇ ਆ ਬੰਦਿਆਂ ਦੀ ਜ਼ਿੰਦਗੀ 'ਚ, ਤੇ ਜੇ ਮਦਦ ਕਰ ਸਕੋ ਬਾਈ, ਇਹ ਤੋਂ ਵੱਧ ਤਾਂ ਕੀ ਆ। ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia। ਇੱਕ ਗੱਲ ਨਿੱਕੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਸੁਣਦੇ ਆਏ ਆ ਕਿ ਪਿੰਡ ਮੂਹਰੇ ਕੀ ਅੜਦਾ ਹੁੰਦਾ ਯਾਰ। ਜਦੋਂ ਪਿੰਡ ਇਕੱਠਾ ਹੋ ਕੇ ਕਿਸੇ ਪਾਸੇ ਵੱਲ ਤੁਰੇ, ਖਾਸ ਤੌਰ ਤੇ ਜੇ ਚੰਗੇ ਪਾਸੇ ਵੱਲ ਤੁਰ ਪਏ, ਤਾਂ ਉਹਦੇ ਬਹੁਤ ਸੋਹਣੇ ਨਤੀਜੇ ਆਉਂਦੇ ਆ। Akhar ਤੇ ਨਾ ਤੁਸੀਂ ਦੋਨੇ ਬਾਈਆਂ ਦੀ ਵੀਡੀਓ ਦੇਖੀ, ਜਿਹਦੇ ਤੇ ਬਹੁਤ ਸਾਰੇ ਤੁਹਾਡੇ ਕਮੈਂਟ ਵੀ ਆਏ, ਬਹੁਤ ਸਾਰੇ ਲੋਕਾਂ ਨੇ ਅਪਰੋਚ ਵੀ ਕੀਤੀ ਬਾਈਆਂ ਨੂੰ, ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਦੋਨਾਂ ਦੀ ਕਣਕ ਨੂੰ ਅੱਗ ਲੱਗੀ ਸੀ, ਹਾਲਤ ਉਸ ਵੇਲੇ ਦੇਖੀ ਨਹੀਂ ਜਾ ਰਹੀ ਸੀ ਕਿਉਂਕਿ ਬਾਈ ਐਡਾ ਨੁਕਸਾਨ ਹੋਇਆ ਹੋਵੇ ਤਾਂ ਗੱਲ ਕਰਨੀ ਹੀ ਮੁਸ਼ਕਿਲ ਹੋ ਜਾਂਦੀ ਆ। ਪਰ ਉਹ ਤੋਂ ਬਾਅਦ ਇਹਨਾਂ ਦੇ ਪਿੰਡ ਨੇ ਏਕੇ ਦਾ ਸਬੂਤ ਦਿੱਤਾ, ਇਕੱਠੇ ਹੋ ਕੇ ਭਰਾਵਾਂ ਦਾ ਸਾਥ ਦਿੱਤਾ। ਸਮੇਂ ਦਾ ਮੈਂ ਫਿਰ ਕਹਿਣਾ, ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਕੋਈ ਪਤਾ ਨਹੀਂ, ਸਮਾਂ ਤਾਂ ਹਵਾ ਦੇ ਉਸ ਬੁੱਲੇ ਵਰਗਾ ਹੁੰਦਾ ਜਿਹਦਾ ਐ ਨਹੀਂ ਪਤਾ ਹੁਣ ਇੱਧਰੋਂ ਵਗੀ ਜਾਂਦੀ ਆ ਹਵਾ ਤੇ ਕੱਲ੍ਹ ਨੂੰ ਦੂਜੇ ਪਾਸੋਂ ਵਗ ਜੇ। ਤੱਤੀਆਂ ਠੰਡੀਆਂ ਹਵਾਵਾਂ ਸਭ ਤੇ ਵਗਦੀਆਂ ਰਹਿੰਦੀਆਂ, ਪਰ ਇੱਕ ਦੂਜੇ ਦਾ ਜੇ ਸਾਥ ਦੇਵਾਂਗੇ ਤਾਂ ਬੰਦਾ ਕੁਝ ਚੰਗਾ ਕਰ ਲੈਂਦਾ। ਬਾਈ, ਆਪਣਾ ਨਾਂ ਇੱਕ ਵਾਰੀ ਦੁਬਾਰੇ ਦੱਸਣਾ ਪੈਣਾ ਤੁਹਾਨੂੰ।
ਬਾਈ ਜੀ, ਪਰਮਿੰਦਰ ਸਿੰਘ ਗਹਿਰੀ।
ਤੁਹਾਡੀ ਕਿੰਨੀ ਜ਼ਮੀਨ ਨੂੰ ਕਣਕ ਨੂੰ ਅੱਗ ਲੱਗੀ ਸੀ?
ਆਪਣਾ ਤਕਰੀਬਨ ਕਿੱਲੇ ਕੁ ਦੇ ਨੇੜੇ ਨੁਕਸਾਨ ਹੋਇਆ, ਵਿੱਚ ਹੀ ਮੰਨ ਲਓ ਵੀ ਮੱਚ ਗਈ ਜਾਂ ਵਿੱਚ ਮਸ਼ੀਨ ਮੌਕੇ 'ਤੇ ਵੱਢਦੀ ਸੀ ਉਦੋਂ ਨੇੜਿਓਂ ਅੱਗ ਦੇ ਕੋਲੋਂ ਵੱਢੀ ਵੁੱਢੀ ਨਹੀਂ ਗਈ ਜਾਂ ਕੁਛ ਮੱਧ ਮੁੱਧ ਲਾ ਲਓ, ਬਸ ਐਂ ਜੀ।
ਵੀਰੇ, ਤੁਹਾਡਾ ਨਾਮ?
ਮੇਰਾ ਨਾਮ ਕਾਲਾ ਸਿੰਘ ਜੀ।
ਕਾਲਾ ਵੀਰੇ, ਤੁਹਾਡੀ ਕਿੰਨੀ ਜ਼ਮੀਨ ਦਾ ਨੁਕਸਾਨ ਹੋਇਆ ਸੀ?
ਮੇਰਾ ਤਕਰੀਬਨ 4 ਕਿੱਲਿਆਂ ਵਾਂਗੂ ਜੀ, ਜਿਹੜੀ ਠੇਕੇ 'ਤੇ ਲਈ ਹੋਈ ਸੀ।
ਠੇਕੇ ਤੇ ਲਈ ਹੋਈ ਜ਼ਮੀਨ ਦਾ ਤੁਹਾਡਾ ਨੁਕਸਾਨ ਸੀ।
ਹਾਂਜੀ।
ਤੇ ਆਪਾਂ ਉੱਥੇ ਗੱਲ ਕਰੀ, ਉਹ ਤੋਂ ਬਾਅਦ ਸਾਰੇ ਪਿੰਡ ਨੇ ਇਕੱਠੇ ਹੋ ਕੇ, ਉਹ ਤੋਂ ਬਾਅਦ ਤੁਹਾਨੂੰ ਪਿੰਡ ਦੇ ਲੋਕਾਂ ਨੇ ਆ ਕੇ ਕੀ ਕਿਹਾ? ਚਲੋ ਜਦੋਂ ਉਹ ਆਪਣੀ ਇਹ 'ਚ ਖਬਰ ਨਹੀਂ, ਪਿੰਡ ਨਹੀਂ ਆ ਕੇ ਤੁਹਾਨੂੰ ਕੀ ਕਿਹਾ ਇਸ ਘੜੀ ਤੇ, ਉਸ ਦੁੱਖ ਦੀ ਘੜੀ 'ਚ?
ਜਦੋਂ ਆਪਾਂ ਗੱਲ ਕੀਤੀ ਜੀ,
ਹਾਂਜੀ।
ਸਮੇਤ ਪਿੰਡ ਸਮੇਤ ਦੁਨੀਆ ਦੇ ਕੋਨੇ ਕੋਨੇ ਤੋਂ ਜਾਣੀ ਸਾਡੇ ਨਾਲ ਹਰੇਕ ਬੰਦੇ ਦੀ ਹਮਦਰਦੀ ਸੀ ਅਤੇ ਹਰੇਕ ਬੰਦੇ ਨੇ ਸਾਨੂੰ ਇਹ ਆਖਿਆ ਵੀ ਯਾਰ ਕੋਈ ਗੱਲ ਨਹੀਂ, ਜੇ ਦੁੱਖ ਪੈ ਗਿਆ ਤਾਂ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜੀ ਉਸ ਦਿਨ ਦੁੱਖ ਦੀ ਘੜੀ ਸੀ, ਜਾਣੀ ਜਦੋਂ ਆਪਾਂ ਸੋਚਦੇ ਸੀ ਨਾ, ਮਨ ਨੂੰ ਹਲੂਣਾ ਪੈਂਦਾ ਸੀ ਵੀ ਯਾਰ ਜ਼ਿਮੀਂਦਾਰ ਦੀ ਜਿਹੜੀ ਫਸਲ ਹੁੰਦੀ ਹੈ, ਕਿਉਂਕਿ ਸਾਡਾ ਜਿਹੜਾ ਸਿਸਟਮ ਹੁੰਦਾ ਉਹ ਤਾਂ ਫਸਲ ਨਾਲ ਹੁੰਦਾ, 6 ਮਹੀਨਿਆਂ ਤੋਂ ਫਸਲ ਆਉਣੀ ਹੁੰਦੀ ਹੈ ਅਤੇ ਜਿਹਤੋਂ 2 ਰੁਪਈਏ ਲਏ ਹੁੰਦੇ ਅਸੀਂ ਉਹਦੇ ਮੋੜਨੇ ਹੁੰਦੇ ਆ। ਕਿਉਂ ਜਿਹੜਾ ਬੰਦਾ ਨਿਰਾ ਖੇਤੀ 'ਤੇ ਨਿਰਭਰ ਆ, ਉਹਨੂੰ ਪਤਾ ਹੀ ਹੈ ਵੀ ਖੇਤੀ ਦੇ ਵਿੱਚੋਂ ਕਿੰਨੀ ਕੁ ਕਮਾਈ ਹੈ। ਅਤੇ ਜਾਣੀ ਸੋਚ ਸੋਚ ਬੜਾ ਮਨ ਨੂੰ ਆਉਂਦਾ ਸੀ, ਪਰ ਜਦੋਂ ਕੁਦਰਤੀ ਤੌਰ 'ਤੇ ਸਬੱਬ ਨਾਲ ਰੱਬ ਦੇ, ਜੇ ਆਪਾਂ ਕਹੀਏ ਵੀ ਇੱਕ ਸੁਨੇਹੇ ਦੇ ਤੌਰ 'ਤੇ ਪਤਾ ਲੱਗਿਆ, ਜਦੋਂ ਤੁਸੀਂ ਆਏ, ਉਹ ਤੋਂ ਬਾਅਦ ਸਾਡੀ ਗੱਲ ਦੁਨੀਆ 'ਤੇ ਗਈ ਤਾਂ ਹਰੇਕ ਬੰਦੇ ਦੀ ਹਮਦਰਦੀ ਸੀ। ਜਿੱਥੇ ਬਾਹਰੋਂ ਸਾਨੂੰ ਹਮਦਰਦੀ ਮਿਲੀ, ਉੱਥੇ ਸਾਡੇ ਨਗਰ ਨਿਵਾਸੀਆਂ ਨੇ ਵੀ ਪੂਰੀ ਹਿੱਕ ਡਾਹ ਕੇ ਸਾਡੇ ਨਾਲ ਇਹ ਗੱਲ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਗੱਲ ਨਹੀਂ ਯਾਰ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਫਿਰ ਪਿੰਡ ਦਾ ਇਕੱਠ ਰੱਖਿਆ, ਪਿੰਡ ਦੇ ਇਕੱਠ ਦੇ ਵਿੱਚ ਜੋ ਵੀ ਇਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਆਹ ਵਾਸ਼ ਪਾਉਣੀ ਹੈ, ਉਹ ਪਾਈ ਹੈ ਅਤੇ ਉਹ ਜਾਣੀ ਚੱਲ ਰਹੀ ਆ ਸਾਡੀ ਅਗਰਾਈ।
ਚਲੋ ਮੈਂ ਪਿੰਡ ਵਾਲਿਆਂ ਨਾਲ ਵੀ ਗੱਲ ਕਰਦਾ। ਤੁਹਾਨੂੰ ਕੋਈ ਵੀਡੀਓ ਤੋਂ ਬਾਅਦ ਕੋਈ ਬਾਹਰੋਂ ਮਦਦ ਆਈ ਕਿਸੇ ਤਰ੍ਹਾਂ ਦੀ?
ਹਾਂਜੀ, ਹਾਂ, ਬਾਹਰੋਂ ਸਾਨੂੰ ਬੜੀ ਮਦਦ ਆਈ, ਕਿਉਂਕਿ ਜੇ ਆਪਾਂ ਗੱਲ ਕਰੀਏ ਵੀ ਦਾਨੀ ਸੱਜਣਾ ਦੀ, ਸਾਨੂੰ 50 ਰੁਪਈਆਂ ਤੋਂ ਲੈ ਕੇ 20,000 21,000 ਰੁਪਈਏ ਤੱਕ ਦੀ ਅਮਾਉਂਟ ਦੀ ਵੀ ਮਦਦ ਆਈ, ਜਿਨ੍ਹਾਂ ਦੇ ਨਾਮ ਮੈਂ ਤੁਹਾਨੂੰ ਹੁਣ ਵੀ ਲੈ
ਕਿਸ ਤਰ੍ਹਾਂ? ਪੜ੍ਹ ਦਿਓ। ਹਾਂ, ਪੜ੍ਹ ਦਿਓ, ਪੜ੍ਹ ਦਿਓ ਕੋਈ
ਬਾਇਓ ਡਾਟਾ। ਸਰਦਾਰ ਜਗਦੇਵ ਸਿੰਘ ਜੀ ਬਰਾੜ, ਉਹਨਾਂ ਨੇ 1000 ਰੁਪਈਆ ਭੇਜਿਆ, ਜਿਨ੍ਹਾਂ ਦੇ ਲਾਸਟ ਡਿਜਿਟ ਨੇ ਮੋਬਾਈਲ ਦੇ 3529। ਸਰਦਾਰ ਤਲਵਿੰਦਰਪਾਲ ਸਿੰਘ ਜੀ ਲੱਖੀ, ਉਹਨਾਂ ਨੇ 2000 ਰੁਪਈਆ ਭੇਜਿਆ, ਲਾਸਟ ਡਿਜਿਟ ਨੇ 0115। ਸਰਦਾਰ ਗੁਰਕੀਰਤ ਸਿੰਘ ਜੀ, ਉਹਨਾਂ ਨੇ 500 ਰੁਪਈਆ ਭੇਜਿਆ, 3770 ਮੋਬਾਈਲ ਨੰਬਰ ਦੇ ਚਾਰ ਅੱਖਰ ਲਾਸਟ ਵਾਲੇ। ਇੱਕ ਸਾਡੀ ਭੈਣ ਮਨਜਿੰਦਰ ਕੌਰ ਹੈ, ਜਿਹਨੇ 100 ਰੁਪਈਆ ਭੇਜਿਆ ਸਾਨੂੰ। ਤੇ ਸਰਦਾਰ ਗੁਰਦੀਪ ਸਿੰਘ ਜੀ ਨੇ 1000 ਰੁਪਈਆ ਭੇਜਿਆ, ਜਿਨ੍ਹਾਂ ਦਾ 6341 ਲਾਸਟ ਨੰਬਰ ਹੈ। ਇੱਕ ਬੀਬੀ ਪਰਮਿੰਦਰ ਕੌਰ ਸਾਡੀ ਭੈਣ ਨੇ 200 ਰੁਪਈਆ ਭੇਜਿਆ, 8282 ਲਾਸਟ ਨੰਬਰ ਹੈ। ਇੱਕ ਸਰਦਾਰ ਜਪਿੰਦਰ ਸਿੰਘ ਜੀ ਪੁੱਤਰ ਲਖਵਿੰਦਰ ਸਿੰਘ, ਉਹਨਾਂ ਨੇ 3000 ਰੁਪਈਏ ਦੀ ਮਦਦ ਸਾਡੀ ਕੀਤੀ, ਜਿਨ੍ਹਾਂ ਦਾ ਮੋਬਾਈਲ ਨੰਬਰ 9417100162 ਹੈ। ਸਰਦਾਰ ਭਗਵੰਤ ਸਿੰਘ ਜੀ ਨੇ 450 ਰੁਪਏ, ਸਰਦਾਰ ਜਗਦੀਪ ਸਿੰਘ ਜੀ ਵੀ ਉਹਨਾਂ ਨੇ 50 ਰੁਪਏ, ਸਰਦਾਰ ਸਤਨਾਮ ਸਿੰਘ ਜੀ 100 ਰੁਪਇਆ, ਸਰਦਾਰ ਗੁਰਪਾਲ ਸਿੰਘ ਪੁੱਤਰ ਜੰਗ ਸਿੰਘ, ਉਹਨਾਂ ਨੇ ਸਾਨੂੰ 2000 ਰੁਪਇਆ ਭੇਜਿਆ। ਸੁਰਿੰਦਰ ਸਿੰਘ ਨੇ 3500 ਰੁਪਇਆ ਭੇਜਿਆ। ਤੇ ਇੱਕ ਸਰਦਾਰ ਸਰਬਜੀਤ ਸਿੰਘ ਜੀ ਹੈ ਯੂਕੇ ਤੋਂ, ਗੁਰਦਾਸਪੁਰ ਤੋਂ ਬਿਲੋਂਗ ਕਰਦੇ ਆ ਪਿੱਛੇ, ਉਹਨਾਂ ਨੇ ਸਾਨੂੰ 15,000 ਰੁਪਏ ਦੀ ਮਦਦ ਦਿੱਤੀ ਹੈ। ਇੱਕ ਗਜਿੰਦਰ ਸਿੰਘ ਹੈ ਸਰਦਾਰ ਕੋਈ ਚਿੱਟੀ ਪਿੰਡ ਜਲੰਧਰ ਤੋਂ, ਜਿਨ੍ਹਾਂ ਨੇ ਸਾਨੂੰ 21,000 ਰੁਪਇਆ ਦਿੱਤਾ, ਹਾਲਾਂਕਿ ਉਹ ਕੈਨੇਡਾ ਦੇ ਵਿੱਚ ਕੱਚੇ ਹੈ। ਇੱਕ ਅਲਬਰਟਾ ਤੋਂ ਸਾਨੂੰ ਮਦਦ ਆਈ ਹੈ ਜਿਹੜੀ 6000 ਰੁਪਏ ਦੀ।
ਠੀਕ ਹੈ ਜੀ।
ਇਹ ਕੁੱਲ ਮਿਲਾ ਕੇ ਸਾਡੇ ਕੋਲੇ 75,000 ਰੁਪਏ ਦੀ ਅਮਾਉਂਟ ਆ ਚੁੱਕੀ ਹੈ।
ਠੀਕ ਹੈ ਜੀ।
ਜਿਹੜੀ ਸਾਡੇ ਭੈਣਾਂ ਭਾਈਆਂ ਨੇ ਸਾਨੂੰ ਬਾਹਰੋਂ ਭੇਜੀ ਹੈ। ਤੇ ਜੋ ਸਾਡੇ ਪਿੰਡ ਕੰਨੀਓਂ ਮਦਦ ਆਊਗੀ ਉਹ ਕੁੱਲ ਜਾਣੀ ਮੇਰਾ ਜਿਹੜਾ 2 ਲੱਖ 2.25 ਲੱਖ ਰੁਪਏ ਦਾ ਨੁਕਸਾਨ ਮੰਨਦੇ ਆ ਵੀ ਜਦੋਂ ਮੇਰੀ ਉਹ 2.25 ਲੱਖ ਰੁਪਏ ਦੀ ਜੇ ਭਰਪਾਈ ਅੱਜ ਪਿੰਡ ਕੰਨੀਓਂ ਹੁੰਦੀ ਹੈ ਜਾਂ ਭੈਣ ਭਾਈਆਂ ਨੇ ਜਿਹਨੇ ਵੀ ਕੀਤੀ ਹੈ ਕੁੱਲ ਮਿਲਾ ਕੇ, ਉਦੋਂ ਬਾਅਦ ਜੇ ਮੈਨੂੰ ਕੋਈ ਪੈਸਾ ਆਉਂਦਾ ਸਰਕਾਰ ਕੰਨੀਓਂ, ਮੈਂ ਇਹ ਨਗਰ ਨਿਵਾਸੀਆਂ ਨੂੰ ਹੀ ਉਹ ਸਪੁਰਦ ਕਰਾਂਗਾ, ਕਿਉਂਕਿ ਉਸ ਦੇ ਵਿੱਚ ਮੇਰਾ ਕੋਈ ਹੱਕ ਨਹੀਂ ਹੋਊਗਾ, ਕਿਉਂਕਿ ਮੈਨੂੰ ਆਪਣੀ ਫਸਲ ਦਾ ਜਿੰਨਾ ਕੁ ਆਮਦਨ ਦਾ ਸੀ ਵੀ ਇੰਨੀ ਕੁ ਹੋ ਸਕਦੀ ਹੈ ਉਨੀ ਰੱਖ ਕੇ ਉਦੋਂ ਬਾਅਦ ਮੈਂ ਇਹਨਾਂ ਨਗਰ ਨਿਵਾਸੀਆਂ ਨੂੰ ਹੀ ਉਹ ਚੀਜ਼ ਸਾਹਮਣੇ ਰੱਖੂੰਗਾ ਵੀ ਆਹ ਚੀਜ਼ ਹੈ ਭਾਈ, ਇਹ ਤੁਸੀਂ ਜਿੱਥੇ ਮਰਜ਼ੀ ਵਰਤ ਸਕਦੇ ਹੋ।
ਇੱਕ ਵਾਅਦਾ ਬਾਈ ਅਸੀਂ ਵੀ ਤੁਹਾਡੇ ਦੋਨਾਂ ਨਾਲ ਨਿਭਾ ਦਈਏ ਕਿ ਹੁਣ ਤੁਸੀਂ ਦੋਨੇ ਖੜੇ ਹੋ ਵੀ ਭਾਈ ਅਸੀਂ ਵੀ ਤੁਹਾਡੇ ਨਾਲ ਵਾਅਦਾ ਕਰਿਆ ਸੀ ਵੀ ਜੋ ਵੀ ਸਾਨੂੰ ਇਸ ਵੀਡੀਓ ਤੋਂ ਪੈਸੇ ਆਉਣਗੇ, ਜਦੋਂ ਆਪਾਂ ਲਾਸਟ ਟਾਈਮ ਕਰੀ ਸੀ, ਅਸੀਂ ਉਹ ਤੁਹਾਡੇ ਲਈ ਹੀ ਅਵੇਲੇਬਲ ਕਰਾਵਾਂਗੇ ਬਾਈ। ਆ ਤੁਸੀਂ ਦੋਨਾਂ ਲਈ, ਤੁਸੀਂ ਆਪਦਾ ਦੇਖ ਲਿਓ ਜਿਵੇਂ, ਸਾਨੂੰ ਉਹ ਤਾਂ ਕੋਈ ਮਤਲਬ ਨਹੀਂ।
ਤਾਂ ਜਿਵੇਂ ਮਰਜ਼ੀ ਤੁਸੀਂ ਕਰ ਦਿਓ ਫਿਰ ਸਾਨੂੰ।
ਕੋਈ ਨਹੀਂ, ਫਿਰ ਆਪਾਂ ਇਹ ਤੁਸੀਂ ਕੇਰਾਂ ਰੱਖੋ, ਬਾਕੀ ਚੀਜ਼ਾਂ ਹਨਾ ਬਾਅਦ ਚ ਆਪਾਂ ਦੇਖਾਂਗੇ। ਹਾਂਜੀ।
ਮੈਨੂੰ 3600 ਰੁਪਏ ਆਏ ਹੈ।
ਕਿਉਂਕਿ ਜਿਹੜਾ ਬਾਹਰੋਂ ਜਿਹੜੇ ਮਤਲਬ ਵੀ ਆਪਣਾ ਗੱਲ ਕਰੀਏ WhatsApp 'ਤੇ ਮੈਨੂੰ ਇੱਕ ਦੋ ਮੈਸੇਜ ਵੀ ਆਏ, ਮੈਂ ਰਿਪਲਾਈ ਨਹੀਂ ਕੀਤੇ ਕਿਉਂ ਮੇਰਾ ਨੁਕਸਾਨ ਘੱਟ ਸੀ। ਜੇ ਮੇਰੀ ਕਿਸੇ ਨਾਲ ਗੱਲ ਹੋਈ ਹੈ ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਵੀ ਯਾਰ ਮੇਰਾ ਨੁਕਸਾਨ ਘੱਟ ਹੈ ਤੇ ਬਾਈ ਦੀ ਮਦਦ ਕਰ ਦਿਓ। ਤੇ ਉਹਦੇ ਚੋਂ ਮੈਨੂੰ ਇੱਕ ਤਾਂ ਕੁੜੀ ਹੈਗੀ ਸ਼ਾਇਦ ਮਨਜਿੰਦਰ ਕੌਰ, ਉਹਨੇ 100 ਰੁਪਏ ਇਹਨਾਂ ਨੇ ਭੇਜਿਆ ਸੀ।
ਤੁਸੀਂ ਨਾਮ ਹੀ ਲੈ ਦਿਓ, ਕੋਈ ਨਹੀਂ, ਦਿਖਾਉਣ ਦੀ ਕੋਈ ਪ੍ਰੋਬਲਮ ਨਹੀਂ।
ਤੇ ਹਾਂ, ਨਹੀਂ ਨਹੀਂ, ਮੈਂ ਦੂਸਰਾ ਇੱਕ ਆਹ ਇਹਦਾ ਕੋਈ ਸਮਝ ਨਹੀਂ ਆ ਰਹੀ, 1000 ਰੁਪਇਆ ਇਹਨਾਂ ਨੇ ਭੇਜਿਆ ਸੀ। ਇੱਕ ਮੰਗਲੌਰ ਤੋਂ ਸੀ, 2500 ਰੁਪਏ ਉਹਨਾਂ ਨੇ ਭੇਜਿਆ, ਉਹ ਸ਼ੋਅ ਨਹੀਂ ਕਰ ਰਿਹਾ ਅੱਜ।
ਠੀਕ ਹੈ ਜੀ। ਮੰਗਲੌਰ ਜਿਹੜਾ ਕਰਨਾਟਕ ਵਾਲਾ ਉਹ ਤੋਂ?
ਹਾਂ ਜੀ ਹਾਂ, ਸੀ ਪੰਜਾਬੀ ਕੋਈ।
ਓਕੇ।
ਤੇ ਕਿਉਂਕਿ ਮਾੜਾ ਮੋਟਾ ਤਾਲਮੇਲ ਤਾਂ ਬੰਦਾ ਜਿੱਥੇ ਵੱਧ ਨੁਕਸਾਨ ਹੁੰਦਾ ਉੱਥੇ ਵੱਧ ਕਰਦਾ, ਜਿੱਥੇ ਘੱਟ ਹੁੰਦਾ ਉੱਥੇ ਘੱਟ ਕਰਦਾ ਹੈਂ।
ਨਹੀਂ, ਉਹ ਤਾਂ ਸਿੱਧਾ
ਹਾਂ, ਤੇ ਆਹ 3600 ਰੁਪਏ ਮੈਨੂੰ ਸਹਾਇਤਾ ਆਈ ਹੈ ਬਾਹਰੋਂ।
ਮੈਂ ਪਿੰਡ ਵਾਲਿਆਂ ਨਾਲ ਵੀ ਬਾਈ, ਜਦੋਂ ਪਿੰਡ 'ਚ ਇਹੋ ਜਿਹੀ ਘਟਨਾ ਹੋ ਜੇ, ਅਸੀਂ ਵੀ ਬਹੁਤ ਪਿੰਡਾਂ 'ਚ ਜਾਂਦੇ ਹਾਂ, ਬਹੁਤ ਪਿੰਡ ਚੰਗਾ ਵੀ ਵਿਵਹਾਰ ਕਰਦੇ ਆ ਤੇ ਬਹੁਤ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਆਪਾਂ ਕੀ ਲੈਣਾ। ਤੁਸੀਂ ਇਹ ਸਾਰਿਆਂ ਨੇ ਕਿਵੇਂ ਉਪਰਾਲਾ ਕਰਨ ਬਾਰੇ ਸੋਚਿਆ, ਕੀ ਗੱਲ ਹੋਈ ਤੁਹਾਡੀ?
ਜਦੋਂ ਜੀ ਇੱਥੇ ਸਾਨੂੰ ਪਤਾ ਲੱਗਿਆ ਘਟਨਾ ਦਾ ਇਹਦਾ, ਕਿਉਂਕਿ ਮੈਂ ਤਾਂ ਜੌਬ ਕਰਦਾ ਉਸ ਟਾਈਮ, ਮੈਂ ਡਿਊਟੀ ਚੱਲ ਗਿਆ ਸੀਗਾ।
ਤੁਸੀਂ ਕੀ ਕੀ ਜੋਬ?
ਮੈਂ ਨਹਿਰੀ ਮਹਿਕਮੇ 'ਚ ਪਟਵਾਰੀ ਹਾਂ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਇਹ ਮੁੰਡਿਆਂ ਨੇ ਪਿੰਡ ਦੇ ਗਏ, ਤੁਸੀਂ ਵੀ ਆਏ, ਤੁਹਾਡੀ ਵੀ ਵੀਡੀਓ ਦੇਖੀ ਡਿਊਟੀ 'ਤੇ ਮੈਂ। ਸ਼ਾਮ ਨੂੰ ਆ ਕੇ ਸਾਡਾ ਪਿੰਡ ਦੇ ਦੁੱਖ ਸੁੱਖ ਵਾਸਤੇ ਇੱਕ WhatsApp group ਬਣਿਆ ਹੋਇਆ ਹੈਗਾ। WhatsApp group ਦੇ ਉੱਤੇ ਮੈਂ ਸ਼ਾਮ ਨੂੰ ਮੈਸੇਜ ਪਾਇਆ ਵੀ ਆਪਾਂ ਪਿੰਡ ਵਾਲੇ ਇਹਨਾਂ ਦਾ ਉਹ ਕਰੀਏ ਤੇ ਇਹਨਾਂ ਨੂੰ ਹੌਸਲਾ ਅਫਜ਼ਾਈ ਕਰੀਏ ਵੀ ਘਬਰਾਉਣਾ ਨਹੀਂ, ਪਿੰਡ ਤੁਹਾਡੇ ਨਾਲ ਆ।
ਠੀਕ ਹੈ।
ਪਿੰਡ ਦੇ ਬਾਅਦ ਇੱਕ ਮੁੰਡਾ ਕ੍ਰਿਸ਼ਨ ਸਿੰਘ ਆ, ਉਹਨੇ ਸਭ ਤੋਂ ਪਹਿਲਾਂ ਰਿਪਲਾਈ ਕੀਤਾ, ਫਿਰ ਇਹ ਵਜ਼ੀਰ ਸਿੰਘ ਫੌਜੀ ਆ, ਇਹਨਾਂ ਨੇ ਐਂ ਕਰਕੇ ਅਸੀਂ ਹੋਰ ਬੰਦਿਆਂ ਨਾਲ ਫੋਨ 'ਤੇ ਗੱਲ ਕਰਕੇ ਧਰਮਸ਼ਾਲਾ 'ਚ ਇਸ ਜਗ੍ਹਾ 'ਤੇ ਅਸੀਂ ਇਕੱਠ ਰੱਖ ਲਿਆ ਪਿੰਡ ਦਾ। ਜਦੋਂ ਇਕੱਠ ਰੱਖਿਆ ਉੱਥੇ ਸਾਡੀ ਸਹਿਮਤੀ ਬਣੀ ਵੀ ਆਪਾਂ ਮਦਦ ਕਰਨੀ ਆ। ਸਾਡਾ ਪਿੰਡ ਇਸ ਤਰ੍ਹਾਂ ਦਾ ਜੀ, ਮਦਦ ਨੂੰ ਕਿਸੇ ਵੱਲੋਂ ਜਵਾਬ ਨਹੀਂ ਗਾ, ਕਦੋਂ ਵੀ ਕੋਈ ਜਾਵੇ। ਅਸੀਂ ਸਾਰਿਆਂ ਨੇ ਫਿਰ 100 ਰੁਪਈਆ ਕਿੱਲਾ ਪਾਇਆ ਜੀ ਪਿੰਡ ਨੂੰ, ਵੀ ਇਹ ਜੇ ਕਿਸੇ ਕੋਲੇ 10 ਕਿੱਲੇ ਤਾਂ ਉਹ 1000 ਰੁਪਈਆ, 2 ਕਿੱਲਿਆਂ ਦਾ 200 ਰੁਪਈਆ ਦੇਊਗਾ, ਜੇ ਵੱਧ ਦੇਣੇ ਅਗਲੇ ਦੀ ਖੁਸ਼ੀ ਆ।
ਅੱਛਾ, ਉਹ ਫਿਰ ਤੁਸੀਂ ਘਰੇ ਜਾਂਦੇ ਹੋ ਬੰਦੇ ਕੋਲ ਕਿ ਬੰਦੇ ਆਪ ਹੀ ਆ ਕੇ ਤੁਹਾਡੇ ਕੋਲੇ ਜਮ੍ਹਾਂ ਕਰਾਈ ਜਾਂਦੇ ਆ?
ਅਸੀਂ ਜੀ ਆਏ ਹਾਂ ਤਕਰੀਬਨ ਜ਼ਿਆਦਾ ਪਰਸੈਂਟ ਤਾਂ ਸਾਨੂੰ ਜਿਵੇਂ ਅਸੀਂ ਇੱਧਰਲੀ ਪੱਤੀ ਚੋਂ ਅਸੀਂ ਕਰ ਲਿਆ, ਇੱਕ ਪਿੰਡ ਦੇ ਪਰਲੇ ਪਾਸੇ ਮੁੰਡੇ ਸੀ ਉਹਨਾਂ ਨੇ ਇੱਕ ਮੈਂਬਰ ਲੱਗ ਗਿਆ ਉਹਨਾਂ ਨਾਲ, ਇੱਥੇ ਵਿੱਚ ਆ ਕਰਨ ਮੁੰਡਾ ਜਿਨ੍ਹਾਂ ਦੇ ਘਰੇ ਆਪਾਂ ਬੈਠੇ ਸੀ, ਇਹ ਸੀ ਹੋਰ ਇਕੱਠੇ ਹੋ ਕੇ ਤਕਰੀਬਨ ਲੋਕਾਂ ਨੇ ਆਪ ਹੀ ਪਹੁੰਚਾਤੇ, ਜਿਹੜੇ ਕੁਛ ਰਹਿ ਗਏ 2-4 ਘਰ ਰਹਿ ਗਏ।
ਹਾਂ।
ਅੱਜ ਸਾਡੀ ਗੱਲ ਹੋਈ ਸੀ ਵੀ ਉਹਨਾਂ ਨਾਲ ਕਰਕੇ ਅਸੀਂ ਸਾਡਾ ਟੀਚਾ ਵੀ ਕੱਲ੍ਹ ਨੂੰ ਅਸੀਂ ਜਿਹੜਾ ਇਹਨਾਂ ਦੇ ਸਪੁਰਦ ਕਰ ਦਾਂਗੇ ਜੀ।
ਬਾਈ, ਜੇ ਇੰਨਾ ਕਰ ਲਿਆ ਕਰਕੇ ਜ਼ਿਆਦਾ ਸੌਖੇ ਨਹੀਂ ਰਹਿੰਦੇ ਆਪਾਂ ਬਾਹਲੀਆਂ ਹੋਰ ਝਾਕਾਂ ਨਾਲੋਂ? ਜਦੋਂ ਆਉਣਗੇ ਸਰਕਾਰਾਂ ਦਾ ਤਾਂ ਕੀ ਪਤਾ, ਉਹ ਤਾਂ ਕਈ ਵਾਰੀ ਸਾਲ ਸਾਲ ਬਾਅਦ ਵੀ ਧਰਨਾ ਲਾ ਕੇ ਹੀ ਲੈਣੇ ਪੈਂਦੇ ਆ, ਪਰ ਜੇ ਪਿੰਡ ਹੀ ਪਹਿਲਾਂ ਖੜ੍ਹ ਜੇ ਜਦੋਂ ਬੰਦੇ ਨੂੰ ਲੋੜ ਆ, ਤੇ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਪਿੰਡਾਂ 'ਚ ਦੇਖਦੇ ਹਾਂ ਉਹ ਤਰਾਸਦੀਆਂ ਹੀ ਨਾ ਹੋਣ।
ਬਾਕੀ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Akhar ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਦੁੱਖ ਸਮਝਦੇ ਹੋਏ ਸਾਡੇ ਨਾਲ ਖੜ੍ਹੇ ਨੇ। ਬਾਕੀ ਨੁਕਸਾਨ ਹੋਇਆ 4 ਏਕੜ ਤੇ ਕੁਛ ਇਹਨਾਂ ਦਾ ਨੁਕਸਾਨ ਹੋਇਆ ਪਰਵਿੰਦਰ ਸਿੰਘ ਦਾ। ਤੇ ਜਦੋਂ ਅੱਗ ਲੱਗੀ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਅੱਗ ਲੱਗਣ ਦੇ ਨਾਲ ਜਿਹੜਾ ਨੁਕਸਾਨ ਹੁੰਦਾ ਬਹੁਤ ਵੱਡੇ ਪੱਧਰ 'ਤੇ ਹੋਇਆ। ਸੋਚਦਾ ਬੰਦਾ ਕੁਛ ਹੋਰ ਆ ਤੇ ਹੋ ਜਾਂਦਾ ਕੁਛ ਹੋਰ। ਫਿਰ ਅਸੀਂ ਗਰੁੱਪ ਦੇ ਵਿੱਚ ਜਿਹੜਾ ਆਪਣਾ ਸੀ ਉਹਦੇ ਵਿੱਚ ਅਸੀਂ ਸ਼ੇਅਰ ਕੀਤਾ ਵੀ ਕਿਵੇਂ ਨਾ ਕਿਵੇਂ ਇਹਨਾਂ ਦੀ ਮਦਦ ਕੀਤੀ ਜਾਵੇ। ਫਿਰ ਅਸੀਂ ਇੱਥੇ ਗਰੁੱਪ ਦੇ ਵਿੱਚ ਜਦੋਂ ਫੈਸਲਾ ਤੈਅ ਕੀਤਾ, ਅਸੀਂ ਗਰੁੱਪ ਦੇ ਵਿੱਚ ਪਾਇਆ। ਫਿਰ ਇਹਨਾਂ ਨੂੰ ਪਰ ਏਕੜ ਜਿਹੜਾ 100 ਰੁਪਇਆ ਰੱਖਿਆ ਗਿਆ ਕਿੱਲੇ ਦੇ ਮੁਤਾਬਕ।
ਮਤਲਬ ਸਾਰਾ ਇੱਥੇ ਇਕੱਠ ਰੱਖਿਆ ਗਿਆ ਭਾਈਚਾਰੇ ਦਾ, ਸਾਰਿਆਂ ਨੇ ਸਹਿਮਤੀ ਕਰੀ।
ਮਤਲਬ ਇੱਕ ਮੈਂ ਇਹ ਪੁੱਛਦਾ ਵੀ ਬਾਈ ਦਾ ਹੋ ਜੂ ਤਕਰੀਬਨ ਇਹਨਾਂ ਦਾ ਦੋਨਾਂ ਦਾ?
ਹਾਂਜੀ ਹਾਂਜੀ, ਇਹਨਾਂ ਦਾ ਜਿਹੜਾ ਹਾਂਜੀ ਹੋ ਜੂਗਾ ਜੀ।
ਹਾਂ, ਪਿੰਡ ਵੱਲੋਂ ਇੰਨੇ ਕੁ ਇਕੱਠੇ ਹੋ ਜਾਣਗੇ। ਠੀਕ ਹੈ।
ਹਾਂਜੀ, ਪਿੰਡ ਵੈਸੇ ਸਾਡਾ ਛੋਟਾ ਹੀ ਜਿਹੜਾ, ਬਾਹਲਾ ਪਿੰਡ ਨਹੀਂ ਗਾ ਵੱਡਾ, ਪਰ ਪਿੰਡ ਦੇ ਹਿਸਾਬ ਨਾਲ ਵੀ ਇਹਨਾਂ ਦੇ ਇੰਨਾ ਇੱਥੋਂ ਭਰਪਾਈ ਹੋ ਜੂਗੀ, ਕਿਉਂਕਿ ਕੁਛ ਨੇ ਜਿਵੇਂ ਕਿੱਲਾ ਮੰਨ ਲਓ ਕਿਸੇ ਕੋਲੇ 4 ਕਿੱਲੇ ਆਂਦੇ, ਉਹਨੇ 500 ਵੀ ਦੇਤਾ, ਵੀ ਵੱਧ ਹੀ ਦੇਤਾ 100, ਇਸ ਹਿਸਾਬ ਨਾਲ ਸਾਰਿਆਂ ਨੇ ਵੱਧ ਹੀ ਦਿੱਤੇ, ਘੱਟ ਕਿਸੇ ਨੇ ਨਹੀਂ ਦਿੱਤਾ।
ਆਪਣਾ ਪਿੰਡਾਂ ਵਾਲਾ ਆ ਬੀਮਾ ਸਭ ਤੋਂ ਵਧੀਆ ਵੈਸੇ ਫਸਲ ਦਾ, ਜਿਹੜਾ ਵੀ ਜੇ ਆਪਾਂ ਦੁੱਖ ਵੇਲੇ ਇਕੱਠੇ।
ਬਾਕੀ ਇਹ ਨਾ ਜਦੋਂ ਮਤਲਬ ਪਿੰਡ ਨੇ ਤਾਂ ਦੇਣੀ ਹੈ, ਜਦੋਂ ਬਾਹਰਲਾ ਫੰਡ ਹੁੰਦਾ ਉਹ ਵੀ ਉਹਨਾਂ ਦੀ ਮਤਲਬ ਕਿ ਮਤਲਬ ਮੰਨ ਕੇ ਚੱਲੋ ਪੈਰ ਖੜ੍ਹੇ ਕਰਨ ਲਈ ਦਿੱਤਾ ਜਾਂਦਾ, ਮਤਲਬ ਕਿ ਇਸ ਤਰ੍ਹਾਂ ਉਹਨਾਂ ਨੂੰ ਪਤਾ ਹੀ ਹੁੰਦਾ ਪਿੰਡ ਦੇ ਵਿੱਚੋਂ ਜਦੋਂ ਮਤਲਬ ਕੋਈ ਵੀ ਜਦੋਂ ਪਿੰਡ ਚੋਂ ਜਾਂਦੀ ਖਬਰ ਥਰੂ ਉਹਨਾਂ ਦੇ ਥਰੂ ਜਾਂਦੀ, ਪਿੰਡ ਦੇ ਥਰੂ ਕਿੱਦੀ ਅੱਗ ਲੱਗੀ ਹੈ, ਹਨਾ। ਤੇ ਮੈਂ ਤਾਂ ਇਹ ਕਹਿੰਦਾ ਵੀ ਵੱਧ ਚੜ੍ਹ ਕੇ ਇਸ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਜੋ ਆਪਣਾ ਵੀਰ ਭਰਾ ਤੇ ਉਹਦਾ ਨੁਕਸਾਨ ਦੀ ਭਰਪਾਈ ਹੋ ਜੇ, ਉਹ ਪੈਰਾਂ ਸਿਰ ਆਪਦਾ ਮਤਲਬ ਖੜਾ ਹੋ ਜੇ।
ਚਲੋ ਇੱਕ ਗੱਲ ਅਸੀਂ ਤੁਹਾਨੂੰ ਸਾਰਿਆਂ ਨੂੰ ਕਹਿ ਦਿੰਦੇ ਹਾਂ ਵੀ ਗਾਂਹ ਨੂੰ ਇਕੱਠੇ ਹੋ ਕੇ ਕੋਈ ਪਾਣੀ ਵਾਲੀ ਭਾਵੇਂ ਟੈਂਕੀ ਬਣਾ ਲਓ, ਜਿਹਦੇ ਨਾਲ ਕੋਈ ਅੱਗ ਦੀ ਇਹੋ ਜਿਹੀ ਘਟਨਾ ਕਿਸੇ ਦੇ ਨਾਲ ਹੀ ਨਾ ਹੋਵੇ। ਬਾਅਦ 'ਚ ਆਪਾਂ ਸਾਰੀ ਕੋਸ਼ਿਸ਼ ਕਰਦੇ ਹਾਂ ਜਿੰਨਾ ਮਰਜ਼ੀ ਹੋ ਜੇ, ਪਰ ਕੋਸ਼ਿਸ਼ ਤਾਂ ਇਹੀ ਹੋਣੀ ਚਾਹੀਦੀ ਹੈ ਵੀ ਇਹ ਨਾ ਹੀ ਹੋਵੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਮਕਸਦ ਸਿਰਫ ਇੰਨਾ ਹੀ ਸੀ ਵੀ ਮੈਂ ਤਾਂ ਇਹ ਪਿੰਡ ਦੇ ਲੋਕਾਂ ਦੀ ਚੰਗਿਆਈ ਹੀ ਦਿਖਾਉਣੀ ਸੀ ਵੀ ਬਾਈ ਯਾਰ ਤੁਸੀਂ ਬਾਅਦ ਚ ਬੰਦੇ ਨੂੰ ਜੋ ਮਰਜ਼ੀ ਦੇਈ ਚੱਲੋ, ਗੱਲ ਉਸ ਮੌਕੇ ਤੇ ਆ। ਮੌਕੇ ਤੇ ਆ ਕੇ ਇਹ ਵੀ ਨਹੀਂ ਮੈਂ ਕਹਿੰਦਾ ਵੀ ਜੇ ਕਿਸੇ ਤੋਂ ਪੈਸੇ ਨਹੀਂ ਦਿੱਤੇ ਜਾਂਦੇ ਕੋਈ ਨਹੀਂ, ਤੁਹਾਡੇ ਦੋ ਸ਼ਬਦ ਕੀ ਆ ਉਹ ਬੰਦਿਆਂ ਨਾਲ, ਤੁਸੀਂ ਉਹ ਬੰਦਿਆਂ ਨੂੰ ਆ ਕੇ ਕਹਿਣੇ ਵੀ ਬਾਈ ਯਾਰ ਭਾਣਾ ਹੋ ਗਿਆ, ਤੇਰੇ ਨਾਲ ਖੜਾਂਗੇ। ਦੋ ਸ਼ਬਦ ਤੁਹਾਡੇ ਬਹੁਤ ਕੁਝ ਬਦਲ ਸਕਦੇ ਹੁੰਦੇ ਆ ਬੰਦਿਆਂ ਦੀ ਜ਼ਿੰਦਗੀ 'ਚ, ਤੇ ਜੇ ਮਦਦ ਕਰ ਸਕੋ ਬਾਈ ਇਦੋਂ ਵੱਧ ਤਾਂ ਕੀ ਆ। ਬਸ ਥੋੜ੍ਹਾ ਜਿਹਾ ਜਿਹੜਾ ਕਦੇ ਕਦੇ ਦੇਖਣ ਨੂੰ ਮਿਲਦਾ ਨਾ ਪਿੰਡਾਂ 'ਚ, ਜਿਹੜੀ ਤੋਂ ਮੈਨੂੰ ਵੀ ਕਦੇ ਕਦੇ ਖਿੱਝ ਚੜ੍ਹਦੀ ਆ, ਆਹ ਸਵਾਦ ਲੈਣ ਵਾਲੀ ਬਿਰਤੀ ਤੋਂ ਥੋੜ੍ਹਾ ਜਿਹਾ ਬਾਜ਼ ਆ ਗਏ, ਇੱਕ ਦੂਜੇ ਦੇ ਕੰਮ ਆ ਗਏ। ਧੰਨਵਾਦ, ਜਿਉਂਦੇ ਵਸਦੇ ਰਹੋ।